ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Bhinder Farmer T V YouTube channel 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ 'ਚ ਆਪਣੀ ਰਾਏ ਦਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਆਪਾਂ ਜਾ ਰਹੇ ਹਾਂ ਆਪਣੇ ਦੋਸਤ ਕੋਲ, ਇੱਕ ਮਰੂਤੀ ਗੱਡੀ ਖੜੀ ਹੈ, ਜੋ ਕਿ ਆਪਣਾ ਮਿੱਤਰ ਅਮਰੀਕਾ ਰਹਿੰਦਾ। ਉਹਦੀ ਡਿਮਾਂਡ ਆਈ ਕਿ ਆਪਾਂ ਉਹਦੀ ਗੱਡੀ ਜੋ ਸੱਤ ਅੱਠ ਸਾਲ ਤੋਂ ਬੰਦ ਖੜੀ ਹੋਈ ਹੈ, ਦੋ ਹਜ਼ਾਰ ਤਿੰਨ ਮਾਡਲ ਮਰੂਤੀ, ਉਹਨੂੰ ਲਿਆ ਕੇ ਉਹਦਾ ਕੰਮ ਕਰਾ ਕੇ ਤੇ ਕੁਝ modification ਕਰਾਵਾਂਗੇ। ਤੇ ਆਪਾਂ ਮਰੂਤੀ ਗੱਡੀ ਨਾਲ, ਆਪਣੇ ਵਾਲੀ ਮਰੂਤੀ ਨਾਲ ਉਹਨੂੰ ਟੋ ਕਰਕੇ ਲਿਆਵਾਂਗੇ ਤੇ ਫੁੱਲ ਵੀਡੀਓ ਤੇ ਬਾਕੀ ਆਪਾਂ ਜੋ ਜੋ ਕੰਮ ਹੋਇਆ ਤੁਹਾਨੂੰ ਉਹ ਵੀ ਦੱਸਾਂਗੇ। ਆਜੋ ਵੀਡੀਓ ਦੇਖਦੇ ਹਾਂ।
ਅਰਜਨ ਪੰਪ ਬਾ ਲੋੜ ਹੀ ਨਹੀਂ ਇਹਨਾਂ।
ਲਓ ਜੀ, ਕੱਢ ਲਈ ਮਰੂਤੀ ਬਾਹਰ, ਇਹਨੂੰ ਕਰਨਾ ਹੈ ਰਿਸਟੋਰ। ਅਮਰੀਕਾ ਬੈਠੇ ਸਚਿਨ ਸਿੰਘ ਮੈਂ ਰੋਕਦੀ ਡਿਮਾਂਡ ਤੇ। ਇਹਦੇ ਵਿੱਚ ਭੂੰਡ ਪੰਡ ਕਾਫੀ ਲੱਗੇ ਹੋਏ ਨੇ, ਹੋ ਸਕਿਆ ਤੁਹਾਨੂੰ ਭੂੰਡ ਵੀ ਵਿਖਾਵਾਂਗੇ।
ਉਹ ਟੁੱਟੀ ਨਾ ਜਾਮ ਹੋ ਗਿਆ ਅੱਗੇ ਟੁੱਟੀ ਹੈ।
ਇਹਨੂੰ ਹੁਣ ਟੋ ਕਰਕੇ ਲੈ ਕੇ ਜਾਵਾਂਗੇ ਆਪਾਂ।
ਟੂਟੀ ਸਹੀ ਹੈ, ਦੱਬ ਕੇ ਦੇਖ ਲੈ।
ਉਹਨੂੰ
ਐ ਤੂੰ ਕਰ ਗਿਆ ਟਾਇਰ ਖੜਾ।
ਉਹ ਆ ਵੀ ਤਾਂ
ਦੋ ਹਜ਼ਾਰ ਤਿੰਨ ਮਾਡਲ, ਨੌਜਵਾਨ ਮੁੰਡੇ ਹਵਾ ਭਰਦੇ ਹੋਏ।
ਪੈਂਚਰ ਆ ਹੈ ਹਨਾ?
ਨਹੀਂ ਨਹੀਂ,
ਉਹਨਾਂ ਰੋਕ ਲਾ ਇੱਥੇ ਹੀ। ਪਰਾਂ ਨੂੰ ਸਿੱਧੀ ਕਰ ਲਾ।
ਟੋਚਨਾ ਦਾ ਸਪੈਸ਼ਲਿਸਟ ਹੈ ਮੁੰਡਾ।
ਰੱਸੀ ਕਿੱਥੇ ਰੱਖ
ਮਰੂਤੀਆਂ ਦਾ ਕੰਮ ਕਰਾਉਣ ਲਈ ਮਿਲੋ ਅਨਮੋਲ ਸਿੰਘ ਨੂੰ।
ਨਾ ਟੋਕ ਕਰਾਉਣ ਲਈ, ਗੱਡੀਆਂ ਟੋਕ ਕਰਾਉਣ ਲਈ ਸੰਪਰਕ ਕਰੋ।
ਵੇਖੋ ਹੁਣ ਕੰਮ ਤੇ ਇਹਦਾ ਵੀ ਤਾਜ਼ਾ ਹੀ ਕਰਾਇਆ ਹੈ।
ਮੁੱਲ ਇਹ ਨਾ ਹੋਵੇ ਮੈਂ ਟਰੈਕਟਰ ਲਿਆਵਾਂ ਤੇ ਇਹਨੂੰ ਮੁੜ ਕੇ ਲੈ ਕੇ ਜਾਵਾਂ।
ਵੀਰੇ ਹੁਣ ਨਹੀਂ ਧੋਖਾ ਦੇ।
ਟੋਚਨ ਤਿਆਰ ਕਰਦੇ ਹੋਏ
ਇਹਨੂੰ ਵਟੇ ਚੜ ਲਾ।
ਲੈ ਓਏ,
ਅੰਕਲ ਜੀ ਨੇ ਮਰੂਤੀ ਰੈਡੀ ਕਰਤੀ ਹੁਣ। ਚਲੋ
ਚੱਲ
ਖੜ ਜਾ, ਬੜੇ ਝਾੜ
ਵੇਖੋ ਜੁਗਾੜ ਕਾਮਯਾਬ ਹੁੰਦਾ ਹੈ ਕਿ ਨਹੀਂ।
ਇਧਰੋਂ ਕਿੱਥੇ ਕੁ ਪਾਈਏ?
ਤੂੰ ਉੱਧਰ ਲੱਭ ਜਾ।
ਤੇਰੇ ਵਾਲਾ ਸੌਖਾ ਹੀ ਆ।
ਇਹਨੂੰ ਤਾਂ ਬਹਿ ਕਰ।
ਇਹ ਦੇਖੀ ਥੱਲੇ
ਦੇਖੀ ਬਾਜੀ।
ਹੈ ਨੀ, ਇਹਨੂੰ ਪਾ ਦਈਏ
ਇਹਨੂੰ ਪਾ ਦੇ ਚਿਮਟੇ ਨੂੰ।
ਭੂੰਡ ਵੀ ਸੀ ਥੱਲੇ,
ਥੱਲੇ ਥੱਲੇ ਇਹ ਤਾਂ ਟੁੱਟ ਜਾਣੀ ਹੈ।
ਥੱਲੇ ਭੂੰਡ ਨੇ ਯਾਰ।
ਥੱਲੇ ਨਹੀਂ, ਨਹੀਂ ਟੁੱਟਦਾ।
ਨਹੀਂ ਜਾਂਦਾ। ਜੇ ਲੱਥ ਗਿਆ ਫਿਰ ਥੱਲੇ ਪਾ।
ਖੜ ਜਾ, ਖੜ ਜਾ, ਛੱਡ ਦੇ ਇਹਨੂੰ।
ਚਲਾਈ ਜ਼ੋਰ ਕਿੰਨਾ ਕੁ ਲਾ ਲੇਗਾ?
ਹੋਰ ਫਿਰ ਕੀ ਹਾਲ ਹੈ?
ਵਧੀਆ ਜੀ,
ਹੋਰ ਕਾਕੇ ਰਾਜੀ?
ਰਾਜੀ ਖੁਸ਼ੀ ਸਭ ਵਧੀਆ।
ਵਿੱਚੋਂ ਉੱਥੋਂ ਆਏ
ਗੱਡੀ ਲੈ ਲਈ ਆਪਾਂ।
ਇਹ
ਹਾਂ,
ਤੂੰ ਲਈ ਵਧਾਈ ਹੋਵੇ।
ਹੋਰ ਤੁਹਾਨੂੰ ਵੀ
ਦੇ ਵਧਾਈਆਂ ਦੇ ਮੁੰਡਾ।
ਨਹੀਂ ਪਾ ਲਿਆ।
ਭਿੰਡਰਾ, ਫਿਰ ਵਧਾਈ ਹੋਵੇ ਤੈਨੂੰ ਹੈਂ।
ਵਧਾਈ ਤੁਹਾਡੇ ਨਾਲ ਹੀ ਹੈ।
ਨਾ ਨਾਲ ਕਿੱਥੇ ਆ ਯਾਰ?
ਆਪਾਂ ਲੈ ਜੀ ਖਿੱਚ ਲਓ ਤੇ
ਅਨਮੋਲ ਸਿੰਘ ਕਹਿੰਦਾ ਇੰਜਣ ਚੈੱਕ ਕਰ ਲਈਏ ਵੀ ਇੰਜਣ ਹੈ ਕਿ ਨਹੀਂ ਹੈਗਾ।
ਦੱਬ ਤਾਂ ਨਹੀਂ ਖੁੱਲਿਆ।
ਉਹਨੇ ਨਹੀਂ ਲਿਆ।
ਦੱਬ ਉਹਨੂੰ ਚੰਗੀ ਤਰ੍ਹਾਂ ਤਾਂ ਨੂੰ ਚੱਕ। ਹੈਗਾ ਹੈਗਾ।
ਹੈਗਾ ਜੀ, ਹੈਗਾ।
ਇੰਜਨ ਬੈਟਰੀ ਨਵੀਂ,
ਬੈਟਰੀਜ਼
ਚਾਰਜ ਚਾਰਜ ਲਾ ਦਾਂਗੇ।
ਨਵੀਂ ਬੈਟਰੀ ਹੈ, ਇੰਜਣ ਹੈ, ਸਾਰਾ ਕੁਝ ਹੈਗਾ।
ਬੈਟਰੀ ਚਾਰ ਚਾਰਜ ਲੱਗਣ ਵਾਲੀ ਹੈ ਬਸ। ਹਾਂ, ਬ੍ਰੇਕ ਆਲ ਵੀ ਹੈਗਾ ਜੀ।
ਤਸੱਲੀ ਅਨਮੋਲ ਸਿੰਘ ਹੁਣ ਹੈਗਾ ਇੰਜਣ ਓਏ?
ਰੇਡੀਏਟਰ ਵੀ ਗਿੱਲਾ ਹੀ ਹੈ ਨਾ।
ਮੰਗਲਾ ਲੈ ਗੇਜ ਪੱਟੀ
ਹੂੰ
ਗੇਜ ਪੱਟੀ
ਹੈਗਾ ਓਏ।
ਹੈਗਾ। ਮੰਗਲੈਲ ਤੇ ਨਵਾਂ ਪਿਆ ਯਾਰ, ਨਾ ਰਹਿਣ ਦੇ।
ਮਾਰ ਕੇ ਵੇਖ ਲਈਏ ਸਾਰਾ।
ਬੈਟਰੀ ਜਮਾ ਲੋ ਹੈ ਨਾ।
ਦੂਜੀ ਬੈਟਰੀ ਨਾਲ ਲਾ ਕੇ ਮਾਰ ਕੇ।
ਕਾਨੂੰ ਚਲੋ ਖੜਾ ਇੰਜਣ ਫਿਰ ਕਾਨੂੰ ਰਿਸਕ ਲੈਣਾ ਵੀਰ
ਨਹੀਂ, ਫਿਰ ਉਹ ਮੁੜ ਕੇ ਫਾਇਦਾ ਖੜਾ ਇੰਜਣ ਮੈਂ ਮਿਸਤਰੀ ਰੱਖ ਲੈਣਾ, ਕੋਈ ਗੱਲ ਨਹੀਂ।
ਚਲੋ ਬਾਹਰ
ਜੀ।
ਗੈਸ ਕਟ ਵਗੈਰਾ ਦਾ ਕੋਈ ਚੱਕਰ ਨਹੀਂ ਲੱਗਦਾ ਜੀ।
ਅਸੀਂ ਖੋਲਣਾ ਉੱਥੇ ਜਾ ਕੇ ਇਹਨੂੰ, ਕਿਤੇ ਬਾਅਦ ਰੱਸੀ ਨਾ ਖੁੱਲੇ।
ਇਹ ਤੁਸੀਂ ਦੇਖੋ ਵੀ ਬੈਠਾ ਵੀ ਆ ਅੱਗੇ ਕਰ ਬ੍ਰੇਕ ਤੇ।
ਕਰ ਲਈ ਟੋ। ਮਾਸਟਰ ਜੀ ਆ ਮੂਰੇ ਹੋਏ ਨੇ ਹੁਣ।
ਚੱਲ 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 ਚੱਲ।
ਮਰੂਤੀ ਸਪੈਸ਼ਲਿਸਟ ਅਨਮੋਲ ਡੋਟ।
ਸਹੀ ਆ ਬਈ
ਹਵਾ ਭਰਾ ਲਈ ਗਾੜ ਹਰਨ ਭਰੇ ਤੇ ਹਰਨ ਵੀ।
ਕਿੱਦਾਂ ਪ੍ਰਧਾਨ ਸਾਹਿਬ, ਬ੍ਰੇਕਾਂ ਲੱਗਦੀਆਂ ਨੇ?
ਸਹੀ ਆ ਬਸ, ਓਕੇ ਆ ਬਸ, ਲਾ ਦਾਂਗੇ ਝੋਨੇ ਦੀ ਕੋਈ।
ਓਕੇ ਓਕੇ ਰਿਪੋਰਟ
ਹਾਂ ਹਾਂ
ਓਕੇ ਬਈ, ਚੰਗਾ ਜੀ।
ਆ ਗਏ ਤੁਹਾਡੇ ਮਗਰ ਮਗਰ ਹੀ।
ਗੱਡੀ ਜਾਮ ਹੀ ਬੜੀ ਰੇੜਦੀ ਬਈ।
ਜਦਾ ਵੇਖ
ਕੀ ਏ
ਇੱਧਰ ਆ, ਉੱਧਰ ਦਿਖਾਉਣਾ ਤੈਨੂੰ।
ਧੂਆਂ?
ਆ ਜਾ।
ਇੱਕ minute.
You mean pollution?
You pollution. ਬੱਲੇ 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 ਬੱਲੇ।
ਹੁਣ ਦੇਖੋ ਚਲਾ ਕੇ।
ਹੋਰ ਲਿਆ ਪਾਣੀ, ਹੋਰ ਲਿਆ।
ਹੋਰ ਲਿਆਵਾਂ?
ਇਹਦੇ ਲੈਦਰ ਜਾਮ ਨੇ। ਇਹ ਹਿਸਾਬ ਨਾਲ ਤੇ ਸਾਰੀ ਰਾਣੀ ਸੁੰਦਰਾ ਦਾ ਵੀ ਕੰਮ ਹੋਣ ਵਾਲਾ ਹੋ ਜਾਣਾ। ਇਹਦਾ ਪਤਾ ਨਹੀਂ ਕਦੋਂ ਹੋਣਾ ਕਰਮਾਂ ਵਾਲੀ ਦਾ, ਇਹਦਾ ਪਹਿਲਾਂ ਹੋ ਜਾਣਾ। ਇਹਦੀਆਂ ਇਹਦੀਆਂ ਵੀ ਸਾਰੀਆਂ ਸੂਈਆਂ ਲਾਲ ਚ ਵੜਨ ਵਾਲੀਆਂ ਨੇ। ਕੋਚ ਸਾਹਿਬ ਹੁਣ ਆਪ ਹੋਏ ਨੇ ਮੂਰੇ। ਕੋਚ ਸਾਹਿਬ ਆਪ ਮੂਰੇ ਹੋਏ ਨੇ ਹੁਣ। ਮਰੂਤੀ ਸਪੈਸ਼ਲਿਸਟ। ਕੰਡੀਸ਼ਨ ਵੇਖੋ ਗੱਡੀ ਦੀ ਗਾਇਸ।
You mean Maruti running? ਓਏ ਹੌਲੀ ਓਏ, ਹੁਣ ਸਹੀ ਏ। ਜਾਂਦੀ ਪੈਂਡੇ ਵੜਦੀ। ਕੋਚ ਸਾਹਿਬ ਨੇ ਨੇਰੀ ਬਣਾਤੀ ਏ, ਫੁੱਲ ਉੱਡੂ ਉੱਡੂ ਕੰਡੀਸ਼ਨ। ਬੋਤਲਾਂ ਤੇ ਐ ਸਜਾਈਆਂ ਨੇ ਜਿਵੇਂ ਪਾਰਟੀ ਕਰਨ ਲੱਗਿਆ, ਪਰ ਇਹਦੇ ਲੈਦਰ ਜਾਮ ਨੇ ਤੇ ਹੁਣ ਕੋਈ ਜੁਗਾੜ ਲਾਣਾ ਪਏਗਾ, ਨਹੀਂ ਤੇ ਇਹ ਵਿਚਾਰੀ ਦਾ ਪਤਾ ਨਹੀਂ ਕੰਮ ਹੋਣਾ ਕਿ ਨਹੀਂ ਹੋਣਾ।
ਸਾਡੀ ਅਗਲੀ ਗੱਡੀ ਦਾ ਇੰਜਣ ਹੋ ਜਾਣਾ ਜੀ ਇਹਦਾ ਵੀ।
ਇਹਦਾ ਕਰਾਉਣਾ ਪੈਣਾ। ਇਹਦਾ ਕਰਮਾਂ ਵਾਲੀ ਦਾ ਪਹਿਲਾਂ ਵੀ ਇੰਜਣ ਅਸੀਂ ਕਰਵਾ ਬੈਠੇ ਇੱਕ ਦੋ ਵਾਰੀ, ਹਾਰ ਕੇ ਚੇਂਜ ਹੀ ਕਰਵਾਇਆ।
ਆ ਜਾ ਮਿੱਤਰਾ, ਚੱਲ ਮੈਂ ਕਟਾਈ ਕਰਦਾ, ਠੋਕ ਲੈ।
ਚੱਲੀਏ ਫਿਰ,
ਚਲੋ ਜੀ ਚਲੋ, ਬੈਠੋ ਜੀ ਬੈਠੋ।
ਹੁਣ ਤੇ ਨਹੀਂ ਬ੍ਰੇਕ ਜਾਮ ਹੁੰਦੀ,
ਕਰਤਾ ਪੱਕਾ ਸੋਲੂਸ਼ਨ।
ਪਤਾ ਬਾਅਦ ਚੋਂ ਲੱਗੇਗਾ, ਸੋਲੂਸ਼ਨ ਹੋ ਗਿਆ ਬਸ। ਇੱਥੋਂ ਆਪਾਂ ਇਹਦਾ ਕਰਾਵਾਂਗੇ ਕੰਮ ਮਵੀ ਮੋਟਰ ਗੈਰਜ। ਪਹਿਲਾਂ ਇਹਦਾ ਇੰਜਨ ਵਗੈਰਾ ਦਾ ਕਰਾਵਾਂਗੇ ਸਾਰਾ, ਕੀ ਕੁਝ ਹੋਣ ਵਾਲਾ ਸਾਰਾ ਕੁਝ, ਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਕੀ ਕੀ ਕੰਮ ਹੋਇਆ, ਕੀ ਖਰਚਾ ਆਇਆ ਇੱਥੇ।
ਚਾਰ ਤੇ ਤਿੰਨ, ਸੱਤ ਅੱਠ ਲਾ ਲਈਏ ਬਸ।
ਸੱਤ ਸਾਲ ਹੋ ਗਏ ਨੇ ਖੜੀ ਨੂੰ।
ਅਠਾਰਾਂ ਚ ਲਾ ਲਾ ਖੜਾਈ ਸੀ, ਅੱਠ ਹੋ ਗਏ, ਸੱਤ ਅੱਠ ਹੋ ਗਏ।
ਉਹਨਾਂ ਦਾ ਕਰਨਾ ਪਊ। ਇਹ ਚੇਂਜ ਕਰਨਾ ਹੋਊਗਾ।
ਹੂੰ।
ਚੇਂਜ ਕਰਨਾ ਹੋਊਗਾ।
ਬਾਕੀ ਦੋਸਤੋ, ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਅੱਗੇ ਆਪਾਂ ਤੁਹਾਨੂੰ ਸੈਕਿੰਡ ਪਾਰਟ ਵਿੱਚ ਦੱਸਾਂਗੇ, ਵੀਡੀਓ ਦੂਜੇ ਭਾਗ ਵਿੱਚ ਦੱਸਾਂਗੇ ਕਿ ਆਪਾਂ ਇਹ ਮਰੂਤੀ ਦਾ ਕੀ ਕੀ ਕੰਮ ਕਰਵਾਇਆ ਹੈ ਤੇ ਕਿੰਨਾ ਖਰਚਾ ਆਇਆ। ਹੁਣ ਆਪਾਂ ਵੀਡੀਓ ਇਹਦੀ ਫੁੱਲ ਤਿਆਰ ਹੋਣ ਤੋਂ ਬਾਅਦ ਪਾਵਾਂਗੇ ਤੇ ਤੁਹਾਨੂੰ ਉਸ ਵੀਡੀਓ 'ਚ ਹੀ ਆਪਾਂ ਪ੍ਰੋਪਰ ਦੱਸਾਂਗੇ ਕਿ ਇਹਦਾ ਕੀ ਖਰਚਾ ਆਇਆ, ਕੀ ਗੱਲਬਾਤ ਬਣੀ ਹੈ। ਧੰਨਵਾਦ ਜੀ।